再见、yeah. ਚਿਹੜਾ ਨਰਾਇਣਗੜ੍ਹ ਵਿੱਚ ਸਨਾਤਨ ਸਮਾਜ ਵੱਲੋਂ ਭਗਵਾਨ ਪਰਸ਼ੂਰਾਮ ਜੀ ਦੀ ਜਨਮਤੀ ਮਨਾਇਗੀ ਜਿਸ 'ਚ ਸ਼ਿਵ ਸੇਨਾ ਕੇਸਰੀ ਦੇ ਰਾਸ਼ਟਰੀ ਪ੍ਰਧਾਨ ਵਿਪਨ ਨૈયਰ ਨੇ ਭਗਵਾਨ ਪਰਸ਼ੂਰਾਮ ਜੀ ਦੀ ਫੋਟੋ ਤੇ ਅਰਚਨਾ ਕੀਤੀ ਅਤੇ ਸਭ ਨੂੰ ਅਵਤਾਰ ਦਿਵਸ ਦੀ ਵਧਾਈ ਦਿੱਤੀ। ਉਹਨਾਂ ਕਿਹਾ ਕਿ ਭਗਵਾਨ ਵਿਸ਼ਨੂੰ ਦੇ 6ਵੇਂ ਅਵਤਾਰ ਭਗਵਾਨ ਪਰਸ਼ੂਰਾਮ ਜੀ ਦਾ ਜੀਵਨ ਧਰਮ ਇਨਸਾਫ ਤੇ ਜ਼ੁਲਮ ਦੇ ਵਿਰੋਧ ਦਾ ਪ੍ਰਤੀਕ ਹੈ। ਵਿਪਨ ਨૈયਰ ਨੇ ਕਿਹਾ ਕਿ ਹਰ ਰੋਜ਼ ਹਿੰਦੂਆਂ ਤੇ ਅਤਿਆਚਾਰ ਹੋ ਰਹੇ ਨੇ। ਕਦੇ ਕਸ਼ਮੀਰ 'ਚ ਹਿੰਦੂਆਂ ਨੂੰ ਚੁਣ-ਚੁਣ ਕੇ ਮਾਰਿਆ ਜਾ ਰਿਹਾ ਤੇ ਕਦੇ ਬੰਗਾਲ 'ਚ ਅਤੇ ਕਦੇ ਪੰਜਾਬ 'ਚ ਬੇਗਾਨਾ ਹਾਂ ਨੂੰ ਮਾਰਿਆ ਜਾ ਰਿਹਾ ਤੇ ਉਹਨਾਂ ਦਾ ਕਤਲ ਕੀਤਾ ਜਾ ਰਿਹਾ ਹੈ ਇਸ ਦੇ ਵਿਰੋਧ ਲਈ ਜਲਦ ਹੀ ਹਿੰਦੂ ਭਾਈਚਾਰੇ ਦੇ ਨਾਲ-ਨਾਲ ਹੋਰ ਭਾਈਚਾਰਿਆਂ ਦੇ ਲੋਕਾਂ ਨੂੰ ਨਾਲ ਲੈ ਕੇ ਅਤਵਾਦ ਵਿਰੋਧ ਰੋਸ਼ ਮਾਰਚ ਕੱਢਿਆ ਜਾਵੇਗਾ ਜੈ ਜੈ ਸ਼੍ਰੀ ਰਾਮ ਜੈ ਜੈ ਸ਼੍ਰੀ ਰਾਮ ਜੈ ਕਰਾ ਵੀਰ ਬਜਰੰਗੇ ਹਰ ਹਰ ਵਾਹ ਜੈ ਸ਼੍ਰੀ ਰਾਮ ਜੈ ਮੈਂ ਵਿਪਨ ਨੀਯਰ ਅੱਜ ਸ਼ਟਾ ਇੰਡੀਆ ਗੇਟ ਵਿਖੇ ਭਗਵਾਨ ਪਸ਼ੂਰਾਮ ਦੀ ਜਨਮ ਦਿਨਤੀ ਉੱਪਰ ਭਗਵਾਨ ਪਸ਼ੂਰਾਮ ਜੀ ਨੂੰ ਪੂਸ਼ ਪਰਪਿਤ ਕਰਕੇ ਉਹਨਾਂ ਦੀ ਜਨਮ ਦਿਨਤੀ ਬਣਾਈ ਗਈ ਭਗਵਾਨ ਪਰਸ਼ੂਰਾਮ ਜੀ ਜਿਨ੍ਹਾਂ ਨੂੰ ਲਗਭਗ ਦੇਸ਼ਾਂ ਨੀ ਵਿਦੇਸ਼ਾਂ ਦੇ ਵਿੱਚ ਵੀ ਅੱਜ ਉਹਨਾਂ ਦਾ ਜਨਮ ਦਿਵਸ ਮਨਾਇਆ ਜਾ ਰਿਹਾ ਹੈ ਮੈਂ ਸਾਰੇ ਦੇਸ਼ ਵਾਸੀਆਂ ਨੂੰ ਵਿਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਪਹਿਲਗਾਮ ਦੇ ਵਿੱਚ ਚਾਹੇ ਕੇਰਲਾ ਦੇ ਵਿੱਚ ਵਕ ਵਕ ਚੋਣ ਚੋਣ ਕੇ ਅੰਤਕਵਾਦੀਆਂ ਵੱਲੋਂ ਜਿਹੜੇ ਲੋਕਾਂ ਨੂੰ ਮਾਰਿਆ ਜਾ ਰਿਹਾ ਏ ਇਹ ਬਹੁਤ ਹੀ ਖਿਨੋਲਾ ਕੰਮ ਆ ਇਸ ਦੇ ਲਈ ਸੜਕੋ ਸ਼ਬਦ ਹੀ ਨਹੀਂ ਹੈ ਮੈਂ ਆਪਣੇ ਸਮਾਜ ਨੂੰ ਦੂਜੇ ਸਮਾਜ ਨੂੰ ਸਾਰਿਆਂ ਨੂੰ ਜਗਾਉਣਾ ਚਾਹੁੰਦਾ ਵਾਂ ਸਾਰਿਆਂ ਨੂੰ ਇੱਕ ਵਧੀਆ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਉੱਠੀਏ ਜਾਗੀਏ ਇਹਨਾਂ ਲੋਕਾਂ ਦਾ ਵਿਰੋਧ ਕਰੀਏ ਇਹ ਚਾਹੇ ਕਿਸੇ ਵੀ ਜਾਤੀ ਦੇ ਨਾਲ ਸੰਬੰਧਿਤ ਹੋਣ ਕਿਉਂਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ ਕਿ ਅੱਤਵਾਦੀ ਕੋਈ ਜਾਤ ਨਹੀਂ ਹੁੰਦੀ ਜਿਹੜੇ ਵੀ ਅਤਵਾਦੀਆ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਵਾ ਬਹੁਤ ਜਲਦੀ ਹੀ ਅੰਮ੍ਰਿਤਸਰ ਦੇ ਵਿੱਚ ਇੱਕ ਅக்ਰੋਸ਼ ਰੈਲੀ ਇੱਕ ਅக்ਰੋਸ਼ ਯਾਤਰਾ ਕੱਢੀ ਜਾਏਗੀ ਇਸ ਅக்ਰੋਸ਼ ਯਾਤਰਾ ਦੇ ਵਿੱਚ ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਇਸ ਅக்ਰੋਸ਼ ਯਾਤਰਾ ਦੇ ਵਿੱਚ ਸਾਡਾ ਸਾਥ ਦੇ ਇਹ ਅਕੋਸ਼ ਯਾਤਰਾ ਅਤਵਾਦ ਦੇ ਵਿਰੁੱਧ ਹੋਏਗੀ ਸੁੱਤੀਆ ਸਰਕਾਰਾਂ ਦੇ ਵਿਰੁੱਧ ਹੋਏਗੀ ਜਿਹੜੇ ਲੋਕੀ ਅਤਵਾਦ ਦੇ ਵਿਰੁੱਧ ਬੋਲਦੇ ਨਹੀਂ ਬੇ ਚੁੱਪ ਕਰਕੇ ਸਭ ਕੁਝ ਸਹਿਣ ਕਰ ਰਹੇ ਆ ਕਿਉਂਕਿ ਲੋਕਾਂ ਨੂੰ ਇਹ ਕਿ ਸਵੇਰੇ ਉੱਠੇ ਆਪਣਾ ਵਪਾਰ ਕੀਤਾ ਤੇ ਰਾਤ ਨੂੰ ਸੋਂਗੇ ਕਿਉਂਕਿ ਮਰਨ ਵਾਲੇ ਸਾਡੇ ਪਰਿਵਾਰਾਂ ਚੋਂ ਨਹੀਂ ਸੀ ਜੇ ਉਹ ਸਾਡੇ ਪਰਿਵਾਰਾਂ ਚੋਂ ਨਹੀਂ ਸੀ ਤੇ ਕਿਸੇ ਨਾ ਕਿਸੇ ਪਰਿਵਾਰਾਂ ਦੇ ਵਿੱਚੋਂ ਦੇ ਸੀ ਸਾਨੂੰ ਸਭ ਦਾ ਦੁੱਖ ਇੱਕ ਬਰਾਬਰ ਆ ਅਸੀਂ ਚਾਹਦੇ ਆ कि ਜਿਹੜੇ-ਜਿਹੜੇ ਵੀ ਲੋਕੀ ਉਥੇ ਸ਼ਹੀਦ ਹੋਏ ਆ ਉਹਨਾਂ ਸਾਰੇ ਨੂੰ ਸ਼ਰਧਾਂਜਲੀ ਦਿੱਤੀ ਜਾਵੇ ਤੇ ਉਹਨਾਂ ਦੀ ਸ਼ਰਧਾਂਜਲੀ ਦੇ ਵਿੱਚ ਇੱਕ ਅਕ੍ਰੋਸ਼ ਯਾਤਰਾ ਕੱਢੀ ਜਾਵੇ ਇਹ ਅਕ੍ਰੋਸ਼ ਯਾਤਰਾ ਇੰਡੀਆ ਗੇਟ ਤੋਂ ਸ਼ੁਰੂ ਹੋ ਕੇ ਘੁੰਮਦੀ ਹੋਈ ਅੰਮ੍ਰਿਤਸਰ ਦੇ ਸਾਰੇ ਬਾਜ਼ਾਰਾਂ ਵਿੱਚੋਂ ਲੰਘਦੀ ਹੋਈ ਦੁਰਗਿਆਣਾ ਮੰਦਿਰ ਵਿਖੇ ਸਮਾਪਤ ਕੀਤੀ ਜਾਏਗੀ ਸਾਰੇ ਵੀਰਾਂ ਨੂੰ ਸਾਰੇ ਪਾਰਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਇਸ ਦੇ ਵਿੱਚ ਜਰੂਰ ਸਾਡਾ ਸਾਥ ਦਿਵੋ ਇਹ ਜਿਹੜੀ ਯਾਤਰਾ ਕੱਢੀ ਜਾਏਗੀ ਇਹ ਕਿਸੇ ਸਾਡੇ ਬੈਨਰ ਤੇ ਹੀਟ ਨਹੀਂ ਕੱਢੀ ਜਾਏਗੀ ਇਹ ਯਾਤਰਾ ਭਗਵਾਨ ਪਰਸ਼ੂਰਾਮ ਜੀ ਜਿੰਨਾਂ ਦਾ અવਤਾਰ ਹੀ ਇਸ ਚੀਜ਼ ਨੂੰ ਖਾਤਮੇ ਦੇ ਲਈ ਹੋਇਆ ਹੈਗੀ ਭਗਵਾਨ ਪਰਸ਼ੂਰਾਮ ਜੀ ਦੇ ਬੈਨਰ ਤੇ ਹੀਟ ਇਹ ਯਾਤਰਾ ਕੱਢੀ ਜਾਏਗੀ ਮੈਂ ਸਾਰੇ ਸਮਾਜ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਇਸ ਇੱਕ ਰੋਜੀ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੋ ਤੇ ਆਪਣਾ ਅਕ੍ਰੋਸ਼ ਪ੍ਰਗਟ ਕਰੋ ਅੱਜ ਭਗਵਾਨ ਪਰਸ਼ੂਰਾਮ ਪਰਸ਼ੂਰਾਮ ਜੀ ਦਾ ਜਨਮ ਦਿਵਸ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ ਸਭ ਤੋਂ ਪਹਿਲੇ ਤੇ ਮੈਂ ਜਿੰਨੀਆਂ ਵੀ ਸੰਗਤਾਂ ਨੇ ਜਿੰਨੀਆਂ ਵੀ ਸਨਾਤਨੀ ਭੈਣ ਭਰਾਵਾਂ ਨੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦੇਣਾ ਆ ਔਰ ਨਾਲ ਦੇ ਨਾਲ ਇਹ ਮੈਸੇਜ ਦੇਣਾ ਆ ਕਿ ਪ੍ਰਭੂ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਅਤਿਆਚਾਰ ਦੇ ਵਿਰੋਧ ਨਰਾਈਲਰਨ ਵਾਸਤੇ ਹੋਇਆ ਸੀ ਔਰ ਅੱਜ ਇੱਥੇ ਜਿੰਨੇ ਵੀ ਭੈਣ ਭਰਾ ਇਕੱਠੇ ਹੋਏ ਆ ਸਾਡੇ ਸਾਰਿਆਂ ਦੇ ਵਿੱਚ ਇਹ ਵਿਚਾਰ ਵਿਮਰਸ਼ ਕੀਤਾ ਗਿਆ ਕਿ ਜਿਸ ਤਰ੍ਹਾਂ ਭਗਵਾਨ ਪਰਸ਼ੂਰਾਮ ਜੀ ਜਦੋਂ ਉਹਨਾਂ ਦਾ ਅਵਤਾਰਨ ਹੋਇਆ ਸੀ ਧਰਤੀ ਦੇ ਉੱਪਰ ਤਾਂ ਉਹਨਾਂ ਨੇ ਅਤਿਆਚਾਰ ਦੇ ਵਿਰੁੱਧ ਲੜਾਈ ਲੜੀ ਔਰ ਸਮਾਜ ਦੇ ਵਿੱਚੋਂ ਅਤਿਆਚਾਰ ਨੂੰ ਖਤਮ ਕੀਤਾ ਅੱਜ ਜ਼ਰੂਰਤ ਹੈ ਉਹਨਾਂ ਦੇ ਮਾਰਗਦਰਸ਼ਨ ਦੇ ਵਿੱਚ ਉਹਨਾਂ ਦੀ ਅਗਵਾਈ ਦੇ ਵਿੱਚ ਅਤਿਆਚਾਰ ਨੂੰ ਜੜੋਂ ਕਿਦਰਾ ਖਤਮ ਕਰਨਾ ਉਹਦੇ ਬਾਰੇ ਸੋਚੀਏ ਸੋਚ ਵਿਚਾਰ ਵਿਮਾਰ ਵਿਚਾਰ ਉਮਰਸ਼ ਤੋਂ ਬਾਅਦ ਜੋ ਪ੍ਰਭੂ ਦੀ ਅਗਿਆ ਦੇ ਨਾਲ ਜੋ ਇੱਥੇ ਆਪਸ ਦੇ ਵਿੱਚ ਵਿਚਾਰ ਕਰਕੇ ਜੋ ਸਲਾਹ ਕੀਤੀ ਗਈ ਕਿ ਪ੍ਰਭੂ ਦੀ ਅਗਵਾਈ ਦੇ ਵਿੱਚ ਭਗਵਾਨ ਪਰਸ਼ੂਰਾਮ ਜੀ ਦੀ ਅਗਵਾਈ ਦੇ ਵਿੱਚ ਇੱਕ ਬਹੁਤ ਹੀ ਵੱਡਾ ਅਕਰੋਸ਼ ਰੈਲੀ ਕੱਢੀ ਜਾਏਗੀ ਜਿਸ ਦੇ ਵਿੱਚ ਸਾਨੂੰ ਹਰ ਸਮਾਜ ਦੀ ਜ਼ਰੂਰਤ ਹੈ ਕਿਉਂਕਿ ਅਤਿਆਚਾਰ ਦਾ ਕੋਈ ਧਰਮ ਨਹੀਂ ਹੁੰਦਾ ਇਹ ਮਾਰੇ ਇਨਸਾਨ ਤੇ ਕੀਤਾ ਜਾਂਦਾ ਆ ਜੋ ਅੱਜ ਤੋਂ ਨਹੀਂ ਹਜ਼ਾਰਾਂ ਸਾਲਾਂ ਤੋਂ ਕੀਤਾ ਜਾ ਰਿਹਾ ਆ ਰੂਪ ਅਲੱਗ ਹੋ ਸਕਦੇ ਆ ਚਿਹਰੇ ਅਲੱਗ ਹੋ ਸਕਦੇ ਆ ਮਗਰ ਜਿਹੜਾ ਵਿਕਟਮਸ ਹੁੰਦੇ ਆ ਜਿਹੜੇ ਜਿਨ੍ਹਾਂ ਦੇ ਉੱਪਰ ਅਤਿਆਚਾਰ ਹੁੰਦਾ ਆ ਉਹ ਹਮੇਸ਼ਾ ਵਿਚਾਰੇ ਉਹ ਹੁੰਦੇ ਨੇ ਜਿਹੜੇ ਕੁਝ ਨਹੀਂ ਬੋਲ ਸਕਦੇ ਸੋ ਉਹਨਾਂ ਦਾ ਸਾਥ ਦੇਣ ਵਾਸਤੇ ਅੱਜ ਜਿਹੜੇ ਸક્ષਮ ਨੇ ਉਹ ਲੋਕ ਅਸੀਂ ਅਸੀਂ ਉਹਨਾਂ ਨੂੰ ਕਹਿੰਨੇ ਆ ਮੰੰਤ੍ਰਿਤ ਕਰਦੇ ਆ ਕਿ ਇਸ ਯਾਤਰਾ ਦੇ ਵਿੱਚ ਸਾਡਾ ਸਾਥ ਦਿਓ ਔਰ ਕਿਸੇ ਦੀ ਕਿਸੇ ਲੀਡਰ ਦੀ ਅਗਵਾਈ ਦੇ ਵਿੱਚ ਨਹੀਂ ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲਣ ਵਾਲੀ ਯਾਤਰਾ ਹੋਏਗੀ ਸਾਡਾ ਮੁੱਖ ਕਾਰਨ ਹੋਏਗਾ ਜਿਨ੍ਹਾਂ ਦੇ ਉੱਪਰ ਅਤਿਆਚਾਰ ਹੋ ਰਿਹਾ ਹੈ ਉਹ ਸਾਰੇ ਸਾਡੇ ਨਾਲ ਜੁੜੋ ਸਮਾਜ ਸਾਡੇ ਨਾਲ ਜੁੜੇ ਸਮਾਜ ਨੂੰ ਜਾਗਰਤ ਕੀਤਾ ਜਾਵੇ ਔਰ ਦੂਸਰਾ ਸਰਕਾਰਾਂ ਤੱਕ ਮੈਸੇਜ ਪਹੁੰਚਾਇਆ ਜਾਵੇ ਕਿ ਅੱਜ ਸਰਕਾਰਾਂ ਨੂੰ ਸਿਰਫ ਆਮ ਲੋਕਾਂ ਨੂੰ ਵੋਟ ਬੈਂਕ ਨਹੀਂ ਸਮਝਣਾ ਚਾਹੀਦਾ ਅਗਰ ਕਿਸੇ ਆਮ ਜਨਤਾ ਨੂੰ ਕਿਸੇ ਹਿੰਦੂ ਨੂੰ ਕਿਸੇ ਨੂੰ ਵੀ ਕੋਈ ਮੁਸ਼ਕਲ ਆ ਰਹੀ ਆ ਤੇ ਸਰਕਾਰਾਂ ਵੱਲੋਂ ਇਹ ਫਰਜ਼ ਬੰਦਾ ਆ ਕਿ ਉਹਦੀ ਮੁਸ਼ਕਲ ਨੂੰ ਦੂਰ ਕੀਤਾ ਜਾ ਸਕੇ ਸੋ ਪਹਿਲੇ ਇਹੀ ਮੈਸੇਜ ਆ ਸਾਰੇ ਸਮਾਜ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਹੋਰ ਵੱਡੀ ਮੀਟਿੰਗ ਕਰਕੇ ਐਲਾਨ ਕੀਤਾ ਜਾਏਗਾ ਕਿ ਕਦੋਂ ਇਹ ਯਾਤਰਾ ਕੱਢੀ ਜਾ ਰਹੀ ਹੈ ਔਰ ਸ਼ੁਰੂਆਤ ਇਹਦੀ ਅੰਮ੍ਰਿਤਸਰ ਤੋਂ ਹੋ ਰਹੀ ਹੈ ਪਰ ਮੈਨੂੰ ਇੰਨਾ ਪਤਾ ਹੈ ਮੈਨੂੰ ਯਕੀਨ ਹੈ ਪਰਮਾਤਮਾ ਤੇ ਕਿ ਸ਼ੁਰੂਆਤ ਅੰਮ੍ਰਿਤਸਰੋਂ ਹੋ ਰਹੀ ਹੈ ਅੰਤ ਨਹੀਂ ਹੋ ਰਿਹਾ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਯਾਤਰਾਵਾਂ ਨਿਕਲਣਗੀਆਂ ਲੋਕ ਜਾਗਰੂਕ ਹੋਣਗੇ ਆਪਣੇ ਹੱਕਾਂ ਵਾਸਤੇ ਸਵਾਲ ਕਰਨਗੇ ਔਰ ਹੱਕਾਂ ਦੇ ਜਵਾਬ ਮੰਗਣਗੇ ਸਰਕਾਰ ਕੋਲ ਮਹੰਤ ਜਸਵਿੰਦਰ ਗਿਰੀ ਸ਼੍ਰੀ ਪੰਚਦਸ਼ਨਾਮ ਬਿਹਾਰਵ ਜੂਨਾ ਖਾਰਾ ਬਾਝ ਭਗਵਾਨ ਪਰਸ਼uram ਜੀ ਜਨਤੀ ਤੇ ਅਕਸ਼ਤ ਤ੍ਰਿਤੀ ਦੇ ਜਨਮ ਦਿਨ ਪਰਸ਼uram ਭਗਵਾਨ ਦੇ ਜਨਮ ਦਿਨ ਤੇ ਬਹੁਤ ਬਹੁਤ ਵਧਾਈ ਅਕਸ਼ਤ ਅਤੇ ਇਹ ਬਹੁਤ ਬਹੁਤ ਸ਼ੁਭ ਕਾਮਨਾ ਅੰਮ੍ਰਿਤਸਰ ਵਾਸੀਆਂ ਤੇ ਦੇਸ਼ ਵਾਸੀਆਂ ਨੂੰ ਅੱਜ ਬਹੁਤ ਲੋੜ ਆ ਪਰਸ਼uram ਦੀ ਸੈਨਾ ਨੂੰ ਫਿਰ ਪਰਸ਼uram ਦੀ ਸੈਨਾ ਨੂੰ ਜਾਗਣਾ ਪਏਗਾ ਕਿਉਂ ਜਿੱਥੇ ਵੀ ਟਾਰਗੇਟ ਸਿਰਫ Hindu ਹੀ ਹੋ ਰਿਹਾ ਹੋਰ ਕੋਈ ਨਹੀਂ ਹੋ ਰਿਹਾ ਪਹਿਲ ਗਾਉਂ ਦੇ ਵਿੱਚ ਕੋਈ ਜਾਤੀ ਨਹੀਂ ਪੁੱਛੀ ਕਿ ਤੂੰ ਕਿਸ ਜਾਤੀ ਦਾ ਹੈ ਸਿਰਫ ਪੁੱਛਿਆ ਗਿਆ ਤੂੰ Hindu ਆ بس ਗੋਲੀ ਮਾਰ ਦਿੱਤੀ ਗਈ ਅੱਜ ਭਗਵਾਨ ਪਰਸ਼ੂਰਾਮ ਜੀ ਦੀ ਸੈਨਾ ਨੂੰ ਬਹੁਤ ਜ਼ਰੂਰੀ ਔਰ ਪੰਜਾਬ ਨੇ ਪੂਰੇ ਦੇਸ਼ ਦੇ ਵਿੱਚੋਂ ਜਾਗਣਾ ਪਏਗਾ ਔਰ ਜਿਹੜੀ ਅਕਰੋਸ਼ ਯਾਤਰਾ ਵੀ ਪੰਜੀ ਵੱਲੋਂ ਰੱਖੀ ਜਾ ਰਹੀ ਆ ਪਰਸ਼ੂਰਾਮ ਜੀ ਦੀ ਅਗਵਾਈ ਦੇ ਹੇਠ ਉਹਦੇ ਵਿੱਚ ਮੈਂ ਕਾਵਾਂਗਾ ਪੂਰੇ ਪੰਜਾਬ ਕੀ ਪੂਰਾ ਹਿੰਦੁਸਤਾਨ ਇਸ ਦੇ ਵਿੱਚ ਸ਼ਾਮਿਲ ਹੋਵੇ ਇਸ ਯਾਤਰਾ ਨੂੰ ਸਫਲ ਬਣਾਵੇ ਜੈ ਸ਼੍ਰੀ ਰਾਮ